ਦਿਨ ਦੇ ਵਿੱਚ ਪੰਜ ਦਸ ਮਿੰਟ ਆਪਣੇ ਹੱਥਾਂ ਦੇ ਨਾਲ ਇਸ ਤਰੀਕੇ ਕਲੈਪਿੰਗ ਜ਼ੋਰ-ਜ਼ੋਰ ਨਾਲ ਜ਼ਰੂਰ ਕਰੋ। ਕਿਸ ਤਰੀਕੇ ਕਰਨੀ ਹੈ, ਜਰਾ ਧਿਆਨ ਨਾਲ ਵੇਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਣੇ ਕੋਲ ਇੱਕ ਕਮੈਂਟ ਪਹੁੰਚਾ ਆ। ਇਹ ਕਮੈਂਟ ਆਪਾਂ ਨੂੰ ਸੁਰਿੰਦਰ ਕੌਰ ਜੀ ਕਰਦੇ ਆ, ਜੋ ਆਪਾਂ ਨੂੰ ਲਿਖਦੇ ਆ ਕਿ ਵਾਹਿਗੁਰੂ ਜੀ, ਜਦੋਂ ਮੈਂ ਧਿਆਨ ਸਿਮਰਨ ਕਰਦੀ ਹਾਂ ਤਾਂ ਪੈਰਾਂ ਵਿੱਚ ਬਹੁਤ ਬੇਚੈਨੀ ਹੁੰਦੀ ਹੈ, ਕਿਰਪਾ ਕਰਕੇ ਇਸ ਦਾ ਇਲਾਜ ਦੱਸਿਓ। ਵਾਹਿਗੁਰੂ ਜੀ, ਜੋ ਸਾਡੇ ਸਰੀਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਬੇਚੈਨੀ ਆ, ਇਹ ਸਾਡੇ ਮਨ ਦੇ ਫੁਰਨੇ ਹੁੰਦੇ ਆ। ਜੇ ਤੁਹਾਡੇ ਪੈਰਾਂ ਦੇ ਵਿੱਚ ਬੇਚੈਨੀ ਰਹਿੰਦੀ ਆ, ਤੁਸੀਂ ਦਿਨ ਦੇ ਦੋ ਟਾਈਮ ਇੱਕ ਲੰਬੀ ਸੈਰ ਜ਼ਰੂਰ ਕਰੋ। ਪਾਣੀ ਦੀ ਮਾਤਰਾ ਨੂੰ ਵਧਾਓ ਅਤੇ ਠੀਕ ਰੱਖੋ। ਮਨ ਦੇ ਵਿੱਚ ਆਉਣ ਵਾਲੇ ਫਾਲਤੂ ਵਿਚਾਰਾਂ ਨੂੰ ਵੀ ਆਪਣੇ ਤੋਂ ਦੂਰ ਰੱਖੋ। ਬਾਕੀ ਜਦੋਂ ਆਪਾਂ ਸਿਮਰਨ ਮਾਰਗ ਦੇ ਉੱਤੇ ਬੈਠਣਾ ਆ, ਤਾਂ ਕਾਲ ਕਈ ਤਰ੍ਹਾਂ ਦੀਆਂ ਸ਼ਰਾਰਤਾਂ ਕਰਦਾ ਆ, ਤਾਂ ਜੋ ਆਪਾਂ ਸਿਮਰਨ ਮਾਰਗ ਦੇ ਵਿੱਚ ਬੈਠਣਾ ਹੀ ਭੁੱਲ ਜਾਈਏ। ਇਸ ਕਰਕੇ ਆਪਾਂ ਕੀ ਕਰਨਾ ਆ ਕਿ ਧੁਨ ਦੇ ਵਿੱਚ ਧਿਆਨ ਰੱਖਣਾ ਆ। ਜਦੋਂ ਵੀ ਆਪਾਂ ਸਿਮਰਨ ਕਰਨਾ ਹੈ ਨਾ, ਵਾਹਿਗੁਰੂ, ਧਿਆਨ ਜੋ ਆ ਰਸਨਾ ਦੇ ਵਿੱਚੋਂ ਜੋ ਧੁਨ ਪ੍ਰਗਟ ਹੋ ਰਹੀ ਆ, ਇਹਦੇ ਵਿੱਚ ਰੱਖਣਾ ਹੈ। ਜਿੰਨਾ ਹੀ ਆਪਾਂ ਇਸ ਧੁਨ ਦੇ ਵਿੱਚ ਧਿਆਨ ਰੱਖ ਕੇ ਸਿਮਰਨ ਕਰਾਂਗੇ, ਮਨ ਸਹਿਜ ਦੇ ਵਿੱਚ ਰਹੇਗਾ। ਜਿੰਨਾ ਮਨ ਸਹਿਜ ਵਿੱਚ ਵਿਚਰੇਗਾ, ਸਰੀਰ ਦੇ ਵਿੱਚ ਇਸ ਦਾ ਧਿਆਨ ਬਹੁਤ ਘੱਟ ਹੋਵੇਗਾ, ਕਿਉਂਕਿ ਇਸ ਦਾ ਜੋ ਧਿਆਨ ਹੈ ਉਹ ਸ਼ਬਦ ਦੀ ਧੁਨ ਦੇ ਵਿੱਚ ਲੱਗ ਗਿਆ। ਬਾਕੀ ਕਈ ਵਾਰ ਕੀ ਹੁੰਦਾ ਕਿ ਆਪਾਂ ਬੈਠਣ ਸਮੇਂ ਆਸਣ ਹੀ ਉਦਾਂ ਦਾ ਲਾ ਲੈਂਦੇ ਆ ਕਿ ਸਾਡੇ ਪੈਰਾਂ ਦਾ ਜੋ ਬਲੱਡ ਸਰਕੂਲੇਸ਼ਨ ਆ, ਉਹ ਥੋੜੇ ਸਮੇਂ ਬਾਅਦ ਰੁਕਣਾ ਜਿਹਾ ਸ਼ੁਰੂ ਹੋ ਜਾਂਦਾ। ਮੋਸਟਲੀ ਜਿੰਨੇ ਵੀ ਜੀਵ ਆ, ਚੌਂਕੜੀ ਮਾਰ ਕੇ ਹੀ ਸਿਮਰਨ ਕਰਦੇ ਆ। ਤੁਸੀਂ ਇੱਕ ਦੋ ਵਾਰ ਕੁਰਸੀ ਦੇ ਉੱਤੇ ਬੈਠ ਕੇ ਸਿਮਰਨ ਕਰਕੇ ਦੇਖੋ। ਕੋਸ਼ਿਸ਼ ਕਰੋ ਕਿ ਸਾਡੇ ਪੈਰਾਂ ਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਕੋਈ ਦਬਾਅ ਨਾ ਹੋਵੇ। ਤੇ ਜਦੋਂ ਆਪਾਂ ਸਿਮਰਨ ਕਰਨ ਤੋਂ ਬਾਅਦ ਧਿਆਨ ਦੇ ਵਿੱਚ ਬੈਠਣਾ ਆ, ਧਿਆਨ ਦੇ ਵਿੱਚ ਜਾਣਾ ਆ, ਸਹਿਜ ਵਿੱਚ ਉਤਰਨਾ ਆ, ਤਾਂ ਤੁਸੀਂ ਚੌਂਕੜੀ ਤੋਂ ਪੈ ਵੀ ਸਕਦੇ ਆ। ਮਤਲਬ ਤੁਸੀਂ ਬੈੱਡ ਤੇ ਪੈ ਜਾਓ, ਸਿੱਧੇ ਲੇਟ ਜਾਓ। ਧਿਆਨ ਦੇ ਵਿੱਚ ਜਾਂਦੇ ਜਾਂਦੇ ਸਾਨੂੰ ਸਾਡਾ ਸਰੀਰ ਭੁੱਲ ਜਾਣਾ ਚਾਹੀਦਾ। ਜੇ ਅਸੀਂ ਇਸੇ ਤਰ੍ਹਾਂ ਸਰੀਰ ਆਪਣੇ ਨੂੰ ਚੇਤੇ ਰੱਖਾਂਗੇ, ਤਾਂ ਅਸੀਂ ਕਦੇ ਵੀ ਧਿਆਨ ਦੇ ਵਿੱਚ, ਜੋ ਧਿਆਨ ਦੀ ਗਹਿਰਾਈ ਆ, ਉਹ 'ਚ ਉਤਰ ਨਹੀਂ ਸਕਦੇ। ਦਿਨ ਦੇ ਵਿੱਚ ਪੰਜ ਦਸ ਮਿੰਟ ਆਪਣੇ ਹੱਥਾਂ ਦੇ ਨਾਲ ਇਸ ਤਰੀਕੇ ਕਲੈਪਿੰਗ ਜ਼ੋਰ-ਜ਼ੋਰ ਨਾਲ ਜ਼ਰੂਰ ਕਰੋ। ਕਿਸ ਤਰੀਕੇ ਕਰਨੀ ਹੈ, ਜਰਾ ਧਿਆਨ ਨਾਲ ਵੇਖਣਾ। ਹੱਥ ਦੇ ਉੱਤੇ ਹੱਥ ਰੱਖ ਕੇ ਇਸ ਤਰੀਕੇ। ਜੇ ਆਪਾਂ ਪੰਜ ਮਿੰਟ ਵੀ ਇਸ ਤਰੀਕੇ ਕਰ ਲਈਏ, ਆਪਣਾ ਪੂਰਾ ਜੋ ਸਰੀਰ ਆ ਉਹ ਇੱਕ ਚਾਰਜ ਦੀ ਤਰ੍ਹਾਂ ਕੰਮ ਕਰੂਗਾ। ਉਮੀਦ ਕਰਦੇ ਆ ਕਿ ਤੁਹਾਨੂੰ ਤੁਹਾਡੇ ਸਵਾਲ ਦਾ ਜਵਾਬ ਮਿਲ ਗਿਆ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।